ਕੋਲ ਆ ਜਾਓ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕੁਲਦੀਪ ਸਿੰਘ ਮੈਗੀ। ਅੱਜ ਸ੍ਰੀ ਅਨੰਦਪੁਰ ਸਾਹਿਬ, ਉਹ ਪਵਿੱਤਰ ਧਰਤੀ, ਦੁਨੀਆ ਦੀ ਸਭ ਤੋਂ ਪਾਕ ਪਵਿੱਤਰ ਧਰਤੀ, ਜਿੱਥੇ ਮਨੁੱਖਤਾ ਨੂੰ ਮਨੁੱਖਤਾ ਬਰਾਬਰਤਾ ਜਿਹੜਾ ਸੰਦੇਸ਼ ਮਨੁੱਖਤਾ ਨੂੰ ਦਿੱਤਾ ਗਿਆ। ਜਿਹੜੇ ਲੋਕਾਂ ਦਾ ਪਾਣੀ, ਭਾਂਡੇ, ਬਿਸਤਰੇ, ਮਤਲਬ ਉਹਨਾਂ ਨੂੰ ਅੱਡ ਹੀ ਰੱਖਿਆ ਜਾਂਦਾ ਸੀ, ਜਿਹੜੇ ਲੋਕਾਂ ਨੂੰ, ਉਹਨਾਂ ਲੋਕਾਂ ਨੂੰ ਮਹਾਰਾਜ ਨੇ, ਜਿਨ੍ਹਾਂ ਦੀ ਕੁੱਲਾਂ 'ਚ ਸਰਦਾਰੀ ਨਹੀਂ ਸੀ, ਆ ਮਹਾਰਾਜ ਨੇ ਅੱਜ ਉਸ ਧਰਤੀ ਤੇ ਪਹੁੰਚੇ ਆ ਜਿੱਥੇ ਮਹਾਰਾਜ ਨੇ ਸਰਦਾਰੀਆਂ ਬਖਸ਼ੀਆਂ। ਤੇ ਕਿੱਡੀ ਕਮਾਲ ਦੀ ਗੱਲ ਹੈ ਵੀ ਜਿਹੜੇ ਲੋਕਾਂ ਨੂੰ ਮਹਾਰਾਜ ਨੇ ਸਰਦਾਰੀਆਂ ਬਖਸ਼ੀਆਂ, ਇਨ ਗਰੀਬ ਸਿੱਖਣ ਕੋ ਦਊ ਪਾਤਸ਼ਾਹੀ, ਤੇ ਉਹਨਾਂ ਦੀਆਂ ਹੀ ਪੰਜਾਬ ਦੇ ਵਿੱਚ ਮੜੀਆਂ ਅੱਡ, ਗੁਰਦੁਆਰੇ ਅੱਡ, ਸਨਮਾਨ ਨਾਲ ਉਹ ਲੋਕ ਆਪਣਾ ਮੁਰਦਾ ਵੀ ਫੂਕ ਨਹੀਂ ਸਕਦੇ, ਇੱਥੋਂ ਤੱਕ ਬਾਟੇ ਵੀ ਅੱਡ। ਦੇਖੋ ਵੀ ਜਿਸ ਧਰਤੀ ਤੇ ਖਾਲਸੇ ਨੇ ਗਲ ਨਾਲ ਲਾ ਕੇ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਦਿੱਤਾ ਹੋਵੇ, ਉਸ ਧਰਤੀ ਪੰਜਾਬ ਦੀ ਮੈਂ ਉਹਦੀ ਗੱਲ ਕਰ ਰਿਹਾ, ਜਿੱਥੇ ਸਾਡੀਆਂ ਮੜੀਆਂ ਅੱਡ, ਗੁਰਦੁਆਰੇ ਅੱਡ, ਬਾਟੇ ਅੱਡ, ਜਿਹੜਾ ਖਾਲਸੇ ਦਾ ਸਿਧਾਂਤ ਨਹੀਂ ਹੈ। ਹਾਂ, ਇਹ ਮਨੂਵਾਦੀ ਲੋਕਾਂ ਦਾ ਸਿਧਾਂਤ ਹੋ ਸਕਦਾ ਆ, ਖਾਲਸੇ ਦਾ ਨਹੀਂ ਹੈ। ਖਾਲਸਾ ਸਾਰਿਆਂ ਨੂੰ ਇੱਕ ਅੱਖ ਨਾਲ ਦੇਖਦਾ ਹੈ। ਇਹੀ ਸੱਚਾਈ ਹੈ ਤੇ ਇਹੀ ਸੱਚ ਰਹਿਣਾ। ਤੇ ਜਿਹੜੇ ਲੋਕ ਵਿਤਕਰਾ ਕਰ ਰਹੇ ਆ, ਇਹ ਉਹੀ ਪਹਾੜੀ ਰਾਜਿਆਂ ਦੀ ਗੰਦੀ ਔਲਾਦ ਹੈ, ਜਿਹੜੇ ਚਮਕੌਰ ਸਾਹਿਬ ਤੋਂ ਭੱਜੇ, ਅਨੰਦਪੁਰ ਸਾਹਿਬ ਤੋਂ ਭੱਜੇ, ਜਿਹੜੇ ਗੁਰੂ ਸਾਹਿਬ ਦੇ ਬੱਚਿਆਂ ਦੀ ਰਾਖੀ ਨਹੀਂ ਕਰ ਸਕੇ। ਸੋ ਖਾਲਸਾ ਜੀ, ਆਪਾਂ ਨੂੰ ਸੋਚਣ ਦੀ ਲੋੜ ਹੈ, ਵਿਚਾਰ ਕਰਨ ਦੀ ਲੋੜ ਹੈ। ਹੋਰ ਜਥੇਬੰਦੀਆਂ ਨੂੰ ਵੀ ਮੇਰੀ ਬੇਨਤੀ ਹੈ, ਇਹਨਾਂ ਗੱਲਾਂ ਤੇ ਗੌਰ ਕਰਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।